ਕਣਕ ਦੀ ਫਸਲ ਵਿੱਚ ਚੰਗਾ ਫਟਾਰਾ ਕਰਾਉਣ ਦੇ ਲਈ ਜੇ ਕਣਕ ਤੁਹਾਡੀ ਦਬ ਰਹੀ ਹੈ, ਕਣਕ ਪੀਲਾਪਨ ਜ਼ਿਆਦਾ ਦਿਖਾ ਰਹੀ ਹੈ, ਅੱਜ ਤੁਹਾਨੂੰ ਸੌਖਾ ਤੇ ਸਸਤਾ ਤਰੀਕਾ ਦੱਸਾਂਗੇ ਜਿਹੜਾ ਆਪਾਂ ਆਪਦੇ ਖੇਤ ਦੇ ਵਿੱਚ ਵੀ ਹਰ ਸਾਲ ਵਰਤਦੇ ਹਾਂ ਤੇ ਆਪਾਂ ਆਪਣੇ ਵਧੀਆ ਕਿਸਾਨ ਹੈ, ਜਿਹੜੇ ਵਧੀਆ ਫਾਰਮਰ ਹੈ, ਉਹਨਾਂ ਦੇ ਖੇਤਾਂ ਦੇ ਵਿੱਚ ਵੀ ਜਿਹੜਾ ਆਪਾਂ ਵਰਤਦੇ ਆਂਗੇ। ਵੀਡੀਓ ਨੂੰ ਪੂਰਾ ਦੇਖਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਿਓ, ਖੇਤੀਬਾੜੀ ਪ੍ਰਤੀ ਹਰ ਰੋਜ਼ ਦੀ ਵੀਡੀਓ ਆਪਣੇ ਕਿਸਾਨਾਂ ਦੇ ਤੱਕ ਪਹੁੰਚ ਸਕੇ। ਕਿਉਂਕਿ ਜਿਹੜੀ ਕਣਕ ਦੀ ਸ਼ੁਰੂਆਤੀ ਗਰੋਥ ਹੁੰਦੀ ਹੈ ਪਹਿਲੇ ਪੰਜਾਹ ਪਚਵੰਜਾ ਦਿਨ ਦੀ, ਉਹ ਬੜੀ ਜ਼ਰੂਰੀ ਹੁੰਦੀ ਹੈ। ਯੂਰੀਆ ਟਾਈਮਲੀ ਪੂਰਾ ਕਰਨਾ, ਤੱਤਾਂ ਦੀ ਪੂਰਤੀ ਕਰਨੀ ਕਣਕ ਦੇ ਵਿੱਚ, ਜਿਵੇਂ ਜ਼ਿੰਕ ਦੀ ਸਪਰੇਅ, ਮੈਗਨੀਜ਼ ਦੀ ਸਪਰੇਅ, ਕੈਲਸ਼ੀਅਮ ਦੀ ਸਪਰੇਅ, ਜਾਂ ਆਪਾਂ ਇੱਕ ਐਨ ਪੀ ਕੇ ਇੱਕ ਇੱਕੀ ਕਰਦੇ ਹਾਂ, ਇਹਨਾਂ ਦੀ ਸਪਰੇਅ ਕਰਨੀ ਬੜੀ ਜ਼ਰੂਰੀ ਹੈ। ਮੈਂ ਹਰ ਸਾਲ ਇੱਕੀ ਇੱਕੀ ਆਪਦੇ ਖੇਤ ਦੇ ਵਿੱਚ ਵਰਤਦਾ। ਪਿਛਲੇ ਵਾਰ ਵੀ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲੇ ਅਤੇ ਇਸ ਸਾਲ ਵੀ ਮੈਨੂੰ ਜਿਹੜੇ ਇੱਕੀ ਇੱਕੀ ਦੇ ਰਿਜ਼ਲਟ ਬਹੁਤ ਸੋਹਣੇ ਮਿਲ ਰਹੇ ਆ। ਮੈਂ ਪਹਿਲੀ ਸਪਰੇਅ ਕੀਤੀ, ਪਹਿਲੀ ਸਪਰੇਅ ਕਰਨ ਤੋਂ ਹਫ਼ਤਾ ਦਸ ਦਿਨ ਬਾਅਦ ਜਿਹੜਾ ਕਣਕ ਦਾ ਜਿਹੜਾ ਉਸ ਦਵਾਈ ਨੇ ਰੁੱਤ ਬਦਲ ਕੇ ਰੱਖ ਦਿੱਤਾ, ਕਣਕ ਫਟਾਰਾ ਵੀ ਵਧੀਆ ਕਰਨ ਲੱਗ ਗਈ ਅਤੇ ਕਣਕ ਦੇ ਵਿੱਚ ਕਲੋਰੋਫਿਲ ਦੀ ਮਾਤਰਾ ਜਿਹੜੀ ਐਨ ਪੂਰੀ ਵਧੀਆ ਹੋ ਗਈ। ਕਿਉਂਕਿ ਆਪਾਂ ਸ਼ੇਅਰ ਉਹ ਚੀਜ਼ ਕਰਦੇ ਹਾਂ ਆਪਣੇ ਕਿਸਾਨਾਂ ਦੇ ਨਾਲ ਜਿਹੜੀ ਆਪਦੇ ਖੇਤ ਦੇ ਵਿੱਚ ਆਪਾਂ ਨੇ ਵਰਤੀ ਹੁੰਦੀ ਹੈ। ਹੁਣ ਡੋਜ਼ ਕਿੰਨੀ ਕਿੰਨੀ ਪਾਉਣੀ ਹੈ? ਚੰਗੀ ਧੁੱਪ ਨਿਕਲਣ 'ਤੇ ਸਪਰੇਅ ਤੁਸੀਂ ਕਰਨੀ ਹੈ, ਉਹਦੇ ਵਿੱਚ ਕਿੱਲੋ ਤਾਂ ਕੈਲਸ਼ੀਅਮ ਲੈ ਲਓ, ਸੌ ਡੇਢ ਸੌ ਗ੍ਰਾਮ ਤੁਸੀਂ ਜ਼ਿੰਕ ਲੈ ਲਓ, ਠੀਕ ਹੈ, ਪਲੱਸ ਇੱਕ ਇੱਕੀ ਵਰਤ ਲਓ। ਇੱਕ ਇੱਕੀ ਜ਼ਿਆਦਾ ਵਧੀਆ ਐਡਵਾਂਸ ਪੈਸਟੀਸਾਈਡ ਕੰਪਨੀ ਦੇ ਆਉਂਦੇ ਆ। ਮੈਂ ਐਡਵਾਂਸ ਪੈਸਟੀਸਾਈਡ ਦਾ ਵਰਤਦਾ ਹੁੰਦਾ ਹਰ ਸਾਲ। ਇੱਕ ਲੀਟਰ ਤਿੰਨ ਕਿੱਲਿਆਂ ਦੇ ਵਿੱਚ ਤਿੰਨ ਸੌ ਤੀਹ ਐਮ ਐਲ ਉਹਦੀ ਡੋਜ਼ ਹੁੰਦੀ ਹੈ। ਕਿੱਲੋ ਡੇਢ ਕਿੱਲੋ ਤੁਸੀਂ ਉਹਦੇ ਵਿੱਚ ਜਿਹੜੀ ਯੂਰੀਆ ਵੀ ਪਾ ਸਕਦੇ ਹੋ। ਜੇ ਤੁਸੀਂ ਪਹਿਲੀ ਸਪਰੇਅ ਕਰ ਰਹੇ ਹੋ, ਛੋਟੀ ਹੈ ਕਣਕ ਤੁਹਾਡੀ, ਜ਼ਿੰਕ ਮੈਗਨੀਜ਼ ਦੇ ਨਾਲ ਇੱਕ ਇੱਕੀ ਵਰਤ ਲਓ। ਜੇ ਤੁਸੀਂ ਦੂਸਰੀ ਸਪਰੇਅ ਕਰ ਰਹੇ ਹੋ ਤਾਂ ਤੁਸੀਂ ਕਿੱਲੋ ਕੈਲਸ਼ੀਅਮ ਪਾ ਲਓ, ਸੌ ਡੇਢ ਸੌ ਗ੍ਰਾਮ 'ਚ ਲੀਟਰ ਜ਼ਿੰਕ ਪਾ ਲਓ ਜਾਂ ਲੀਟਰਾਂ ਵਾਲੀ ਜ਼ਿੰਕ ਪਾ ਲਓ, ਨਾਲ ਉਹਦੇ ਇੱਕ ਲੀਟਰ ਇੱਕ ਇੱਕੀ ਦਾ ਪਾ ਲਓ। ਤਿੰਨ ਕਿੱਲਿਆਂ ਦੇ ਹਿਸਾਬ ਦੇ ਨਾਲ ਤਿੰਨ ਸੌ ਤੀਹ ਐਮ ਐਲ ਦੇ ਹਿਸਾਬ ਦੀ ਜਿਹੜੀ ਉਹਦੀ ਡੋਜ਼ ਬਣਦੀ ਹੈ। ਫਟਾਰਾ ਵਧੀਆ ਹੁੰਦਾ। ਪਿਛਲੇ ਸਾਲ ਮੈਂ ਇੱਕ ਸਪਰੇਅ ਕੀਤੀ ਸੀ, ਇੱਥੇ ਦੋ ਸਪਰੇਹਾਂ ਕਰ ਰਿਹਾ, ਕਿਉਂਕਿ ਇਹਦੇ ਵਿੱਚ ਸੁੰਡ ਦੀ ਸਮੱਸਿਆ ਸੀ, ਜਿੱਥੇ ਕਿਤੇ ਛਿੱਟਾ ਦਿੱਤਾ ਦੀ ਕਣਕ ਦੁਬਾਰੇ ਜਿਹੜੀ ਛੋਟੀ ਸੀ ਇਕਸਾਰ ਹੋ ਗਈ ਅਤੇ ਮੇਰੇ ਗੁਆਂਢੀ ਦੀ ਕਣਕ ਉਹ ਜਿਹੜੀ ਪਹਿਲੇ ਪਾਣੀ 'ਤੇ ਦਬਦੀ ਹੈ, ਕਾਰਨ ਵੀ ਸੁੰਡ ਦਾ ਵੀ ਕਾਰਨ ਬਣ ਗਿਆ, ਦਬ ਕਣਕ ਦਬਣ ਦਾ ਕਾਰਨ ਬਣ ਗਿਆ ਵੀ ਗਿੱਲੇ ਦੇ ਵਿੱਚ ਕਣਕ ਦੀ ਜਿਹੜੀ ਬਿਜਾਈ ਹੋਈ, ਅਤੇ ਜਿੱਥੇ ਸੁੱਕੇ ਦੇ ਵਿੱਚ ਬਿਜਾਈ ਕੀਤੀ ਸੁਪਰ ਸੀਡਰ ਦੇ ਨਾਲ, ਉੱਥੇ ਕੋਈ ਆਪਾਂ ਨੇ ਹਾਲੇ ਤੱਕ ਇੰਨੀ ਮਿਹਨਤ ਨਹੀਂ ਕਰਨੀ ਪਈ ਜਿੰਨੀ ਸੁੰਡ ਵਾਲੀ ਕਣਕ ਦੇ ਵਿੱਚ ਜਿਹੜੀ ਸਮੱਸਿਆ ਆਈ, ਉੱਥੇ ਆਪਾਂ ਨੂੰ ਮਿਹਨਤ ਕਰਨੀ ਪਈ। ਕਿਉਂਕਿ ਆਪਾਂ ਇਹ ਨਹੀਂ ਕਹਿੰਦੇ ਵੀ ਸੁਪਰ ਸੀਡਰ ਨਾਲ ਸੁੰਡ ਆਇਆ, ਸੁੰਡ ਗਿੱਲੀ ਜ਼ਮੀਨ ਦੇ ਵਿੱਚ ਜ਼ਿਆਦਾ ਆ, ਪਰ ਅੱਜ ਦੀ ਘੜੀ ਦੋ ਸਪਰੇਹਾਂ ਦੇ ਨਾਲ ਕਣਕ ਐਨ ਨੌ ਬਰ ਨੌ ਹੋ ਗਈ। ਕਣਕ ਦੇ ਉੱਪਰ ਕਰੇ ਤੋਂ ਬਾਅਦ ਪਤਾ ਲੱਗਿਆ ਵੀ ਆਪਾਂ ਨੇ ਕੋਈ ਇਹਦੇ ਵਿੱਚ ਜਿਹੜੀ ਚੀਜ਼ ਕੀਤੀ ਆ, ਕਿਉਂਕਿ ਜਦੋਂ ਮੇਰੇ ਸੁੰਡ ਦੀ ਸਮੱਸਿਆ ਪਹਿਲੇ ਸਾਲ ਆਈ ਹੈ, ਮੇਰੇ ਕਦੇ ਸੁੰਡ ਦੀ ਸਮੱਸਿਆ ਨਹੀਂ ਆਈ ਸੀ, ਕਿਉਂਕਿ ਹਰ ਸਾਲ ਜਦੋਂ ਕੋਈ ਨਾ ਕੋਈ ਬਿਮਾਰੀ ਆਉਂਦੀ ਜਾਂ ਕੋਈ ਨਾ ਕੋਈ ਕਿਸੇ ਕੀਟ ਦਾ ਹਮਲਾ ਹੁੰਦਾ, ਉਹਦਾ ਪਤਾ ਲੱਗਦਾ ਵੀ ਕਿਹੜੇ ਤਰੀਕੇ ਦੇ ਨਾਲ ਜ਼ਿਆਦਾ ਆਇਆ, ਸੁਪਰ ਸੀਡਰ 'ਚ ਜ਼ਿਆਦਾ ਆਇਆ, ਹੈਪੀ ਸੀਡਰ ਦੇ ਵਿੱਚ ਜਿਹੜਾ ਕੋਈ ਜ਼ਿਆਦਾ ਆਇਆ। ਅੱਜ ਦੀ ਘੜੀ ਜਿਹੜੀ ਕਣਕ ਜਮਾਂ ਐਨ ਹਰੀ ਭਰੀ ਹੈ, ਕਣਕ ਤਾਂ ਦੋ ਸਪਰੇਹਾਂ ਨੇ ਜਿਹੜਾ ਰੁੱਤ ਬਦਲ ਕੇ ਰੱਖ ਦਿੱਤਾ। ਮੈਂ ਕਿਸਾਨਾਂ ਨੂੰ ਇਹੀ ਬੇਨਤੀ ਕਰਦਾ ਵੀ ਤਾਲੀਆਂ ਸਪਰੇਹਾਂ ਤੁਸੀਂ ਜ਼ਰੂਰ ਕਰਿਆ ਕਰੋ, ਜਿਵੇਂ ਜਿੰਕ ਮੈਗਨੀਜ਼ ਦੀ ਸਪਰੇਅ ਸ਼ੁਰੂਆਤੀ ਤੌਰ 'ਤੇ ਕਰਨੀ ਬੜੀ ਜ਼ਰੂਰੀ। ਜਿਵੇਂ ਨਰਮੇ ਵਾਲੇ ਏਰੀਆ, ਉੱਥੇ ਕਣਕਾਂ ਤੀਹ ਤੀਹ ਪੈਂਤੀ ਪੈਂਤੀ ਦਿਨ ਦੀਆਂ ਹੈਗੀਆਂ ਨੇ, ਉੱਥੇ ਤੁਸੀਂ ਇੱਕ ਇੱਕ ਦੋ ਦੋ ਰੌਂਡ ਲਾਓ ਅਤੇ ਤੁਹਾਨੂੰ ਪੰਜਾਹ ਪਚਵੰਜਾ ਦਿਨ 'ਤੇ ਜਿੰਕ ਮੈਗਨੀਜ਼ ਦੀ ਸਪਰੇਅ ਕਰੀ ਹੋਈ ਦਾ ਜਿਹੜਾ ਤੁਹਾਨੂੰ ਰਿਜ਼ਲਟ ਮਿਲੂਗਾ, ਚੰਗੇ ਐਨ ਪੀ ਕੇ ਕਰੇ ਹੋਏ ਦਾ ਤੁਹਾਨੂੰ ਜਿਹੜਾ ਉਹਦੇ ਵਿੱਚ ਰਿਜ਼ਲਟ ਪੂਰਾ ਵਧੀਆ ਮਿਲੂਗਾ। ਕਿਉਂਕਿ ਇਹ ਸਪਰੇਹਾਂ ਤਾਂ ਸਸਤੀਆਂ ਹੁੰਦੀਆਂ ਨੇ, ਪਰ ਕਰਨ ਦੀ ਥੋੜ੍ਹੀ ਜਿਹੀ ਖੇਚਲਾ ਹੁੰਦੀ ਹੈ, ਜੇ ਆਪਾਂ ਢੋਲ ਨਾਲ ਕਰਦੇ ਹਾਂ ਜਾਂ ਢੋਲੀਆਂ ਨਾਲ ਕਰਦੇ ਹਾਂ, ਪਰ ਖੇਚਲਾ ਤਾਂ ਬੰਦੇ ਦੀ ਜ਼ਰੂਰ ਲੱਗਦੀ ਹੈ, ਪਰ ਰਿਜ਼ਲਟ ਇੰਨੇ ਟੋਪ ਦੇ ਬਣ ਜਾਂਦੇ ਆ। ਜਦੋਂ ਅੱਗੇ ਆ ਕੇ ਕਣਕ ਪਚਵੰਜਾ ਸੱਠ ਦਿਨ 'ਤੇ ਕਣਕ ਦੀ ਫਸਲ ਵਗ ਜਾਂਦੀ ਹੈ, ਉਦੋਂ ਕਣਕ ਦੀ ਫਸਲ ਨੂੰ ਕਿਸੇ ਵੀ ਤਰ੍ਹਾਂ ਦੀ ਸਟਰੈਸ ਨਹੀਂ ਹੁੰਦੀ, ਕਣਕ ਆਪਦੇ ਆਪ ਫਟਾਰਾ ਕਰਦੀ ਹੈ। ਕਣਕ ਦੇ ਵਿੱਚ ਫਿਰ ਆਪਾਂ ਨੂੰ ਜ਼ਿਆਦਾ ਖਰਚਾ ਕਰਨ ਦੀ ਜਿਹੜੀ ਲੋੜ ਨਹੀਂ ਪੈਂਦੀ, ਕਿਉਂਕਿ ਮੈਂ ਉਹ ਚੀਜ਼ ਸ਼ੇਅਰ ਕਰਦਾ ਹੁੰਦਾ ਕਿਸਾਨਾਂ ਦੇ ਨਾਲ, ਮੈਂ ਜਿਹੜੀ ਆਪਦੇ ਖੇਤ ਦੇ ਵਿੱਚ ਖੁਦ ਜਿਹੜੀ ਵਰਤੀ ਹੁੰਦੀ ਹੈ। ਨਾ ਤਾਂ ਕੋਈ ਜਿੰਕ ਬਾਹਲੀ ਮਹਿੰਗੀ ਹੈ, ਨਾ ਕੋਈ ਇੱਕ ਇੱਕੀ ਜ਼ਿਆਦਾ ਮਹਿੰਗਾ, ਨਾ ਕੋਈ ਜ਼ਿਆਦਾ ਕੈਲਸ਼ੀਅਮ ਜ਼ਿਆਦਾ ਮਹਿੰਗਾ ਗਾ। ਕਣਕ ਦੀ ਫਸਲ ਨੂੰ ਲੱਗਣਾ ਚਾਹੀਦਾ ਜਿਹੜੀ ਵੀ ਚੀਜ਼ ਆਪਾਂ ਕਰਦੇ ਹਾਂ। ਐਵੇਂ ਕਣਕ ਦੀ ਫਸਲ ਦੇ ਵਿੱਚ ਅੰਨ੍ਹੇਵਾਹ ਜਿਹੜੀਆਂ ਆਪਾਂ ਜ਼ਹਿਰਾਂ ਪਾਈ ਜਾਂਦੇ ਹਾਂ, ਉਹਦੇ ਨਾਲ ਕੋਈ ਆਪਣੀ ਫਸਲ ਦਾ ਵਾਧਾ ਵਿਕਾਸ ਜਾਂ ਝਾੜ ਦੇ ਵਿੱਚ ਕੋਈ ਜਿਹੜਾ ਜ਼ਿਆਦਾ ਫਰਕ ਪੈਣ ਵਾਲਾ ਨਹੀਂ ਹੁੰਦਾ, ਕਿਉਂਕਿ ਜਿੰਨੀ ਆਪਾਂ ਆਪਣੀ ਜ਼ਮੀਨਾਂ ਦੇ ਵਿੱਚ ਰਸਾਇਣਿਕ ਖਾਦਾਂ ਪਾਈ ਜਾਂਦੇ, ਉਨੀ ਜਿਹੜੀ ਜ਼ਮੀਨ ਦਾ ਜੈਵਿਕ ਮਾਦਾ ਆਪਾਂ ਜਿਹੜਾ ਘਟਾਈ ਜਾਂਦੇ। ਜ਼ਮੀਨ ਦਾ ਜੈਵਿਕ ਮਾਦਾ ਵਧਾਉਣ ਦੇ ਲਈ ਰਸਾਇਣਿਕ ਖਾਦਾਂ ਘੱਟ ਪਾਉਣੀਆਂ। ਬਣ।